Sukhpal Khaira ਨੇ ਆਪ ਉਮੀਦਵਾਰਾਂ ਤੇ ਸਵਾਲ ਚੁੱਕੇ ਨੇ। ਪੁੱਛਿਆ ਕਿ ਜਿਹੜੀ ਪਾਰਟੀ ਵਰਕਰਾਂ ਨੂੰ ਟਿਕਟਾਂ ਦੇਣ ਦੇ ਵਾਅਦੇ ਕਰਦੀ ਸੀ, ਉਹਨਾਂ ਦਾ ਕੀ ਬਣਿਆ? ਇਲਜ਼ਾਮ ਲਾਇਆ ਕਿ ਮਾਨ ਸਰਕਾਰ Punjab ਦਾ ਸਰਮਾਇਆ ਬਾਹਰਲੇ ਲੋਕਾਂ ਅਤੇ ਅਮੀਰਾਂ ਨੂੰ ਲੁਟਾ ਰਹੀ ਹੈ।
ਰਾਜ ਸਭਾ ਦੇ ਮੈਂਬਰ ਗੈਰ ਪੰਜਾਬੀ, ਅਮੀਰ ਆਦਮੀ ਲਵਲੀ ਯੂਨੀਵਰਸਿਟੀ ਵਰਗੇ, ਔਰ ਸਨੀ ਅਰੋੜਾ ਕੋਈ ਰੀਅਲ ਅਸਟੇਟ ਦਾ ਹੈਗਾ ਡੀਲਰ ਲੁਧਿਆਣੇ ਦਾ। ਅਗਰ ਕੈਂਡੀਡੇਟ ਆ, ਹੁਣ ਕੈਂਡੀਡੇਟ ਕਰਦਾਨੇ ਇੱਕ ਪਾਸੇ ਕਹੀ ਜਾਂਦੇ ਜੀ 13-0 ਕਰਨਾ, ਇੱਕ ਪਾਸੇ 13 ਉਮੀਦਵਾਰ ਹੀ ਹੈ ਨਹੀਂਗੇ। ਪਰਸੋਂ ਚੌਥ ਇੱਕ ਤਿਤਲੀ ਚੱਕੀ ਆ ਪਵਨ ਟੀਨੂ ਅਕਾਲੀਆਂ ਦੀ, ਉਹ ਤੋਂ ਪਹਿਲਾਂ ਇੱਕ ਤਿਤਲੀ ਡਰਾ ਕੇ ਕੇਜਰੀ ਲੈ ਗਏ ਰਾਜਕੁਮਾਰ ਚੱਬੇਵਾਲ ਕਾਂਗਰਸ ਦੀ, ਉਹ ਤੋਂ ਪਹਿਲਾਂ ਇੱਕ ਸਾਡੀ ਤਿਤਲੀ ਚੱਕ ਕੇ ਲੈ ਗਏ ਜੀਬੀ ਉੱਥੋਂ ਦੀ ਫਤਿਹਗੜ੍ਹ ਸਾਹਿਬ ਦੀ, ਤੇ ਇੱਕ ਕਮੇਡੀਅਨ ਖੜਾ ਕਰ ਦਿੱਤਾ, ਤਿੰਨ ਐਮਐਲਏ ਖੜੇ ਕਰਤੇ ਤੇ ਪੰਜ ਮਿਨਿਸਟਰ ਖੜੇ ਕਰਤੇ। ਤੁਸੀਂ ਦੇਖਿਆ ਕਦੀ ਪਾਰਟੀ ਪੰਜ ਮਿਨਿਸਟਰ ਲੜਾਉਂਦੀ ਕੋਈ ਪਾਰਟੀ ਦੇਖੀ? That is so bankrupt of candidates. ਔਰ ਮੈਂ ਤੁਹਾਡੇ ਜ਼ਰੀਏ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ ਬੇਨਤੀ ਕਰੂੰਗਾ, ਨਾ ਤੁਹਾਡੀ ਰਾਜ ਸਭਾ 'ਚ ਵਾਰੀ ਆਈ ਹੈ, ਨਾ Punjab 'ਚ ਨੌਕਰੀਆਂ ਤੁਹਾਡੀ ਵਾਰੀ ਆਈ ਹੈ। ਜੇ ਐਜੂਕੇਸ਼ਨ ਬੋਰਡ ਦੀ ਚੇਅਰਪਰਸਨ ਬਣਾਈ ਤਾਂ ਬੀਬੀ ਲਿਆਂਦੀ ਦਿੱਲੀਓਂ ਇਹਨਾਂ ਨੇ ਚੱਕ ਕੇ। ਜੇ ਰੇਰਾ ਦਾ ਚੇਅਰਮੈਨ ਬਣਾਇਆ ਵਾ Punjab ਦਾ ਤਾਂ ਉਹ ਦਿੱਲੀਓਂ ਲਿਆਂਦਾ, ਗੈਰ ਪੰਜਾਬੀ ਆ। ਜੇ ਬਾਬਾ ਫਰੀਦ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਆਇਆ ਤੇ ਉਹ ਦਿੱਲੀਓਂ ਚੱਕ ਲਿਆਂਦਾ, ਗੈਰ ਪੰਜਾਬੀ ਆ। ਨੌਕਰੀਆਂ ਮਿਲਦੀਆਂ ਤੇ ਹਰਿਆਣਾ ਤੇ ਰਾਜਸਥਾਨ ਲੈ ਜਾਂਦਾ ਵਾ। ਇਸ ਕਰਕੇ ਵੋਲੰਟੀਅਰਸ ਨੂੰ ਤੁਹਾਡੇ ਜ਼ਰੀਏ ਅਪੀਲ ਹੈਗੀ, ਹੱਥ ਜੋੜ ਕੇ ਕਰਦਾ, ਤੁਸੀਂ ਸਾਰੇ ਬਹੁਤ ਜਜ਼ਬਾਤੀ ਆਦਮੀ ਹੋ, ਪਾਰਟੀ ਪੱਧਰ ਤੋਂ ਉੱਠ ਕੇ 1 ਤਾਰੀਖ ਨੂੰ ਤੁਸੀਂ ਜਿਹੜੀ ਹੈ ਉਹ ਸਾਡੇ ਪਾਰਟੀ ਨੂੰ ਵੋਟ ਪਾਓ। ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਸਭ ਵਾਸਤੇ ਸਭ ਦੀ ਹਿਫਾਜ਼ਤ ਕਰੂੰਗਾ, ਇਨਸਾਫ ਪਸੰਦੀ ਦੇ ਨਾਲ, ਬਿਨਾਂ ਪਾਰਟੀ ਤੋਂ, ਬਿਨਾਂ ਪੱਖਪਾਤ ਤੋਂ ਰਾਜਨੀਤੀ ਕਰਕੇ ਦਿਖਾਊਂਗਾ।